ਦੇ ਦੇ ਯਾਰ, ਹੋਰ ਠੀਕ ਹੈ ਜਾਂ ਹੈ?
ਬੋਲ ਕੀ ਮੰਗਿਆ?
ਕਿੰਨੇ ਦਾ ਮਾਲ ਆ ਜਾਂ ਨਾ ਮੇਰਾ ਹੱਕ ਰੱਖਣਾ ਤੇਰਾ ਰੱਖ ਆਪਦਾ, ਹੋਰ ਦੱਸ।
ਮੰਗਿਆ ਕੀ? 10,000 ਦੀ ਦੇ ਯਾਰ।
ਯਾਰ ਦੇ 10 ਦੀ ਤੂੰ, ਮੈਂ ਤੇਰਾ ਇੱਕ 5 ਰੁਪਈਆਂ ਦਾ ਨਹੀਂ ਛੱਡਦਾ। ਬਠੋਰੇ ਵੇਖ ਲਾ ਤੇ ਆ ਵੇਖ ਲਾ।
ਕੀ ਮੰਗਿਆ ਕੀ ਆ?
ਹੈ ਮੰਗਲੂ ਦਾ 25,000 ਮੰਗਦਾ ਕਿੰਨੇ, ਨਾ ਮੇਰਾ ਹੱਕ ਰੱਖੋ ਨਾ ਆਪਦਾ ਤੇ ਯਾਰ।
ਹਾਂ,
ਆ ਵੇਖ ਲਾ, ਇਹ 15 15 ਦਿਨਾਂ ਦੇ ਬਠੂਰੇ ਆ, ਦੁੱਧ ਵੀ ਹੈਗਾ।
15 ਬੱਕਰੇ ਆ ਨਾ ਮਗਰ, ਬੱਕਰੇ ਆ।
ਜੇ ਪੱਠਾਂ ਦੀਆਂ ਭਾਵੇਂ 50,000 ਦੀਆਂ ਸੀ, ਨਾਲੇ ਪਿਓਰ ਵੇਖ ਲਾ।
ਜਾਇਜ਼ ਫਿਰ ਕਿੰਨੇ ਦੀ ਦੇਣੀ ਆ?
ਯਾਰ ਜੈ ਤੂੰ ਜਾਇਜ਼ ਕਰਦੇ, ਨਾ ਮੇਰਾ ਹੱਕ ਰੱਖਣਾ ਤੂੰ ਆਪਦਾ ਦੇ ਯਾਰ ਆਪਾਂ।
ਮੈਂ ਤਾਂ ਆਖਤਾ ਤੈਨੂੰ 10 ਦੀ।
ਨਹੀਂ ਥੋੜੇ ਆ ਬਾਈ, ਆ ਨਾ ਦੋ ਨਗ ਵੀ ਆ ਨਾ।
ਬਾਹਲੇ ਕਿੰਨੇ ਹੁੰਦੇ ਆ ਬਾਹਲੇ?
ਹੈ ਬਾਲੇ ਤਾਂ ਰੱਬ ਦੇ ਆ, ਬਾਲੇ ਰੱਬ ਦੇ ਆ।
ਹੋਰ ਫਿਰ?
ਹੈ 20 ਦੀ ਲੈ ਜਾ ਯਾਰ, ਨਾ ਮੇਰਾ ਹੱਕ ਰੱਖਣਾ ਇਹਨਾਂ ਦਾ ਰੱਖ, ਤੂੰ ਫੜ ਲਾ, ਫੜ ਲਾ।
ਨਹੀਂ,
ਮੈਂ ਤਾਂ ਤੈਨੂੰ ਫੜਾਉਣ ਅੱਗੇ ਤੈਨੂੰ ਪਤਾ ਮੈਂ ਬਾਹਰ ਤੋਂ ਗਾਂਹ ਹੋਇਆ, ਤੈਨੂੰ ਵੀ ਪਤਾ।
10.5 ਦੀ ਦੇ।
ਨਹੀਂ ਥੋੜੇ ਆ ਬਾਈ ਯਾਰ, ਨਹੀਂ ਸਹੀ ਗੱਲ ਆ, ਮੈਂ ਮੋੜਦਾ ਨਹੀਂ ਸੀ ਤੇਰਾ ਮਾਣ ਕਰਕੇ। ਤੂੰ ਵੀ ਮੇਰੀ ਮੇਰੀ ਮੂਵੀ ਤੇ ਫੋਟੋ ਆਉਂਦੀ ਕਰਕੇ ਨਾ ਤਾਂ ਮੈਂ ਤੇਰੇ ਕੋਲੇ ਆਇਆ ਨਹੀਂ ਅੱਜ ਰਾਹ ਦੇ ਵਿੱਚ ਨਹੀਂ ਸੋਹਣਾ ਲਾ।
ਨਹੀਂ ਯਾਰ ਮਹਿੰਗਾ
ਉਹ ਮੋਟਰਸਾਈਕਲ ਹੀ ਮੰਗਦੇ ਸੀਗੇ ਆਪਣੇ ਬਾਈਬਲ ਦੇ।
ਆ, ਤੂੰ ਰਾਹ 'ਚ ਹੀ ਵੇਚ ਜਾਂਦਾ ਹੁੰਦਾ, ਮੈਨੂੰ ਪਤਾ ਤੇਰਾ।
ਹਾਂ, ਉਹ ਨਹੀਂ ਉਹਦੇ ਵੇਖ ਲਾ ਆਪਣਾ ਉਹ ਮੁਸਲਮਾਨ ਹੁਣ ਫੇਰ ਫੋਨ ਕਰੀ ਜਾਂਦੇ ਬੱਕਰੇ ਮੇਰੇ। ਅੱਜ ਨਾ ਮੈਂ ਤਾਂ ਅੱਜ ਮੰਡੀ ਵਿਖਾਉਣੀ ਵਿਖਾਉਣੀ ਆ ਮੈਂ ਬਾਈ ਨੂੰ ਫੋਟੋ। ਸਹੀ ਗੱਲ ਆ, ਤੇ ਮੈਂ ਨਾਲੇ ਮਾਲ ਤੈਨੂੰ ਪਤਾ ਹੀ ਹੁੰਦਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਆਹ ਵੇਖ ਲਾ ਬਠੋਰਿਆਂ ਨਾਲ ਨਾੜੂਏ ਯਾਰ, ਮੈਂ ਤਾਂ ਬੰਨੇ ਨਹੀਂ, ਦੁੱਧ ਵੀ ਚੰਗਾ ਐ ਨਾ ਕਿ ਵੀ ਮੇਰੇ ਮਾਲ ਥੱਲੇ ਦੁੱਧ ਫੁੱਲ ਹੋਊਗਾ, ਤੈਨੂੰ ਪਤਾ ਹੀ ਹੈ।
ਹਾਂ ਹਾਂ, ਠੀਕ ਆ।
ਆਹ ਵੇਖ ਲਾ।
ਹੋਰ ਫਿਰ?
ਨਹੀਂ ਸਹੀ ਸਹੀ ਜਾਇਜ਼ ਜੀ ਲਾ ਲਾ ਯਾਰ।
10,500 ਲੈ ਲਾ ਯਾਰ।
ਹੈ ਨਹੀਂ ਬਾਈ, ਬੱਕਰੇ ਆ ਦੋਨੇ, ਆਪਾਂ ਨਾ ਝੂਠ ਮਾਰਨਾ। ਜੇ ਪੱਠਾਂ ਹੁੰਦੀਆਂ ਤਾਂ 50,000 ਦੀਆਂ ਹੀ ਮੈਂ ਵੇਚੀਆਂ ਹੁਣ ਇਹ ਨਾਲ ਤੇ ਜੋੜੀ ਬੱਕਰੀਆਂ ਮੇਰੇ ਕੋਲ।
ਹਾਂ, ਹੋਰ ਫਿਰ?
ਉਹ ਮੇਰੀਆਂ ਛੋਟੇ ਕੰਨਾਂ ਵਾਲੀਆਂ, ਐਵੇਂ ਤੈਨੂੰ ਕਹ ਨਿੱਕੇ ਕੰਨ ਆ, ਬਾਈ ਨੂੰ ਪਤਾ ਮੇਰਾ ਉਹਦੇ ਰਾਹ 'ਚ ਹੀ ਮੈਂ ਵੇਚਦਾ ਨਾ ਮਾਲ, ਮੈਂ ਮੰਡੀ ਤੇ ਲਿਆਉਂਦਾ ਨਹੀਂਗਾ। ਅੱਜ ਵੀ ਬਾਈਬਲ ਦੇ ਮੰਗਦੇ ਸੀ, ਮੈਂ ਅੱਜ ਬਾਈ ਨੂੰ ਮੰਡੀ ਵਿਖਾਉਣੀ ਵਿਖਾਉਣੀ ਯਾਰ। ਸਹੀ ਗੱਲ ਹੈ।
ਫਿਰ ਕੀ ਮਾਨ ਤਾਨ ਕੀ ਆ ਦੱਸ?
ਹੈ ਹੈ 18 ਦੀ ਲੈ ਜਾ, ਮੈਂ ਮੋੜਦਾ ਨਹੀਂ ਯਾਰ, ਨਾ ਮੇਰਾ ਹੱਕ ਰੱਖ ਨਾ ਤੂੰ ਇਹਨਾਂ ਦੇ, ਫੜ ਲਾ। ਮੈਂ ਤਾਂ ਰੱਸਾ ਫੜਾਉਣ ਨੂੰ ਤਿਆਰ ਆ ਤਾਂ।
10.5 ਦੇਣਾ?
ਨਹੀਂ 10.5 ਥੋੜਾ ਬਾਈ ਯਾਰ।
ਵੇਖ ਲਾ ਫਿਰ।
ਨਹੀਂ ਨਹੀਂ, ਮੇਮਣੇ ਵੀ ਆ ਨਾ ਦੋ, ਵੇਖ ਲਾ ਯਾਰ।
ਮੇਮਣੇ ਦਾ
ਮੇਮਣੇ ਨਾ ਇਹ ਮੇਮਣਾ ਜੇ ਜਾਂ ਬੱਕਰੇ ਕਿਹੜਾ ਘਾਟਾ, ਬੱਕਰੇ ਹੁਣ ਮੇਰੇ ਕੋਲ ਦੋ ਖੜੇ ਆ।
ਬੱਕਰੇ ਆ ਤਾਂ ਬੱਕਰੇ ਕੰਮ ਕਿਸੇ ਦੀ।
ਜਾਂ ਗੱਲ ਸੁਣ ਉਹਦੇ ਬੱਕਰਾ ਜਾਂ ਨਹੀਂ ਗੱਲ ਸੁਣ ਉਹਦੇ ਗੱਲ ਸੁਣ ਬਾਈ, ਬੱਕਰਾ ਉਹਦੇ ਵਿੱਚ ਆ ਮੁਸਲਮਾਨਾਂ 20,000 ਦਾ ਵਿੱਚ ਆ ਪਹਾੜੀ ਉਹਦੇ, ਤੈਨੂੰ ਪਤਾ ਵੀ ਨਾਲੇ ਉੱਥੇ ਸੜਕ ਤੇ ਫੜਿਆ ਕਿ ਨਹੀਂ?
ਚੱਲ ਚੰਗਾ, ਲਿਖਾਈ ਕਰਾ ਦੂੰ।
ਮੈਂ 1:30 ਵਜੇ ਆਇਆ ਸੀਗਾ, ਨਾਲੇ ਕੰਨ ਖਿੱਲਰਵੇਂ ਸੀਗੇ ਉਹਨਾਂ ਚੋਂ ਹੀ ਇਹ ਆ, ਇੱਕ ਦੂਸਰਾ ਮੈਂ
ਇਹ ਬੱਕਰੀ ਦੇ ਕੰਨ ਹੀ ਨਹੀਂ ਨਾ, ਬੱਕਰੀ ਦੇ ਕੰਨ ਵੀ ਦੂਜੇ ਆ।
ਉਹ ਕੰਨ ਉਹ ਬਠੋਰੇ ਤਾਂ ਸਹੀ ਆ, ਤੂੰ ਕੰਨ ਤਾਂ ਸਹੀ ਆ, ਸਹੀ ਗੱਲ ਆ। ਇਹਦਾ
ਜਾਂ ਲਿਖਾਈ ਮੈਂ ਕਰਾ ਦੂੰ, 10.5 ਤਰਦਾ ਲੈ।
ਲਿਖਾਈ ਮੈਂ ਸਾਰੀ ਕਰਾ ਦੇਣਾ ਯਾਰ ਤੂੰ ਤੇ। ਨਹੀਂ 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 ਨਹੀਂ, 10.5 ਦੀ ਨਹੀਂ ਹੋਣੀ ਯਾਰ, ਥੋੜੇ ਬਾਈ ਯਾਰ, ਮੈਂ ਮੋੜਦਾ ਨਹੀਂ ਗਾ।
ਚੱਲ ਤੂੰ ਕਰਾ ਦੀ, 10.5 ਲੈ ਲਾ।
ਫਰਕ ਇੰਨਾ ਰਹਿ ਗਿਆ ਬਸ, ਹੋਰ ਕੀ ਰਹਿ ਗਈ।
ਉਹ ਨਹੀਂ ਬਾਈ ਯਾਰ, ਨਹੀਂ ਨਹੀਂ, ਇੰਨੇ ਥੋੜੇ ਆ ਬਾਈ ਯਾਰ, ਉਹ
ਚੱਲ 11 ਦੇ ਦੇ ਲਿਖਾਈ ਇਹ ਕਰਾ ਦੂਗਾ।
ਇਹ ਨਹੀਂ ਮੰਨਦਾ ਨਹੀਂ, ਇਹ ਤੈਨੂੰ ਐਵੇਂ ਲੱਗਦਾ ਦੇਸੀ ਆ, ਇਹਦੇ ਆਖਣਾ ਥੋੜੇ ਆ ਥੋੜੇ, ਐਂ ਹੀ ਕਰੀ ਜਾਣੇ ਨੇ।
ਨਾ ਮਾਲ ਵੇਚਦਾ ਨਾ। ਬਾਈ ਜੀ ਗੱਲ ਸੁਣ, ਮੇਰਾ ਮਾਲ ਇਹਨੂੰ ਪਤਾ ਪਹਿਲੇ ਨੰਬਰ ਤੇ ਮੇਰਾ ਮਾਲ ਆਉਂਦਾ ਗੱਡੀ ਤੇ।
ਆਹ ਵੇ
ਉਹਦੇ ਅੱਗੇ ਆਇਆ ਸੀ ਨਾ, ਉਹਦੇ ਗੱਡੀ ਤੇ ਤਿੰਨੀ ਥਾਈਂ ਬੱਕਰੀ ਵੇਖੀ ਮੇਰੀ ਉਹਦੇ ਉਹ ਮੁਕਤਸਰ ਦੇ ਤੋਂ ਲੈ ਕੇ ਘੋੜੀਆਂ ਵਾਲੇ ਦੇ ਮਾਲ ਮੇਰੇ ਕੋਲ ਦੂਜਾ
ਹਾਂ,
11 ਦੇ ਫਿਰ ਲਿਖਾਈ ਤੂੰ ਕਰਾ ਲਈ।
ਹੈ। ਨਹੀਂ 11 ਪੂਰਾ ਨਹੀਂ ਯਾਰ, ਇਹ ਦੋ
ਹੋਰ
ਚੱਲ ਕੋਈ ਨਹੀਂ, ਛਾਵੇਂ ਬੰਨ ਫਿਰ ਤੂੰ ਪਰਚੀ ਘਟਾ ਲਾ।
ਹੈ ਕੋਈ ਗੱਲ ਨਹੀਂ, ਪਰਚੀ ਕਟਾ ਦੇ, ਪੱਕਾ ਹੀ ਗੱਲ ਲਾ ਦੇ ਅਸੀਂ ਦੇਗੇ।
ਲਓ ਬਈ, ਬਸ ਇਦੂ ਵੱਧ ਨਹੀਂ ਆਪਣੇ ਚੱਲਦੀ ਬਈ। ਉਹ ਵੀ ਇਹਨਾਂ ਨੇ ਆਖਤਾ, ਆਪਾਂ ਤਾਂ 10.5 ਦੀ ਲੈਂਦੇ ਸੀਗੇ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਆ, ਦੋ ਦੋ ਤੁਹਾਨੂੰ ਕਰਤਾ ਪੈਂਦਾ ਫੇਰ ਹੀ ਲੈਣੀ ਆ।
ਮਗਰ ਬੱਕਰੇ ਆ ਨਾ ਦੋ।
ਜੇ ਪੱਠਾਂ ਦੀਆਂ ਭੈਣ ਚੋ 50,000 ਦੀਆਂ ਮੈਂ ਘਰੇ ਹੁਣੇ ਵੇਚਦੀਆਂ ਨੇ, ਮੈਂ ਮੰਡੀ ਤੇ ਲਿਆਉਣੀਆਂ ਨਹੀਂ ਸੀਗੀਆਂ। ਤੈਨੂੰ ਮੈਂ ਵੀ ਦੱਸਦਾ, ਮੇਰੇ ਕੋਲ ਮਾਲ ਬੱਕਰੀਆਂ ਸੂਈਆਂ ਆ, ਤਿੰਨ ਤਿੰਨ ਹੀ ਆ, ਦੂਜੀਆਂ ਇਹ ਨਹੀਂ ਐਤਕਾਂ ਇੱਕ ਵੇਚਿਆ।
ਕਿਹੜਾ ਪਿੰਡ ਆਪਣਾ?
ਚੱਲ ਮੈਂ ਦਰਜੀਆਂ ਵਾਲੇ ਕੋਠੇ ਐਤਕਾਂ ਇਹ ਨਹੀਂ ਦਿੱਤੇ, ਦੋ ਨਹੀਂ ਤਿੰਨ ਦੇਣੇ ਸੀ, ਤਿੰਨ ਹੀ ਵਾਲਾ ਆ, ਪਹਿਲਣ ਨੂੰ ਦੂਜੇ ਨੂੰ ਤਿੰਨ ਵਾਲਾ ਮਾਲ ਆ, ਤੈਨੂੰ ਪਤਾ ਹੀ ਨਾਲੇ।
ਠੀਕ ਹੈ, ਠੀਕ ਠੀਕ ਆ, ਠੀਕ ਆ। ਚੱਲ ਕੋਈ ਨਹੀਂ, ਛਾਵੇਂ ਬੰਨ ਲਾ ਫਿਰ।
ਠੀਕ ਆ, ਵੱਡੀ ਬੱਕਰੀ।
ਆਪੋ ਭੰਨੀ ਯਾਰ, ਹੁਣ ਤੂੰ ਤੂੰ ਆ ਭੈਣ ਚੋ ਯਾਰ, ਵੱਧ ਵੱਧ ਲਾ ਕੇ ਨਹੀਂ, ਤੂੰ ਪੈਸੇ ਵੀ ਲੈ ਲਾ ਯਾਰ, ਘੱਟ।
ਚੱਲ ਕਰਾ ਦੂੰਗਾ। ਕਰਾ ਦੂੰਗਾ ਲਿਖਾਈ। ਉਹ ਲਿਖਾਈ ਕਰਾ ਦੂੰਗਾ।
ਹੁਣ ਹੱਕਦਾ ਹੱਕਦਾ ਗਾਂ
11.5 ਚ।
ਉਹ ਇਹੋ ਜੀ ਮਾੜੀ ਗੱਲ ਦਾ ਨਾਂ ਨਹੀਂ ਲਈਦਾ ਹੁੰਦਾ ਵੀਡੀਓ 'ਚ।
ਗੱਲ ਸੁਣ ਯਾਰ, ਹੁਣ ਪੈਸੇ ਵੱਧ ਲਾ ਕੇ ਘਟੀ ਜਾਂਦਾ।
ਉਹ ਚੱਲ
ਯਾਰ ਪੈਸੇ ਵੀ ਰੱਖ ਲੈ, ਬੱਕਰੀ ਵੀ ਰੱਖ ਲੈ, ਜਾ ਜਾ, ਤੇਰਾ ਮਾਨ ਕਰਕੇ।
ਉਹ ਮੌਕਾ ਹੁੰਦਾ, ਰੱਖ ਲਾ।
ਮੌਕਾ ਤੁਹਾਡਾ ਮਾਨ ਕਰੀਏ ਨਾ ਇਹਦਾ ਤੇ ਇਹਨੂੰ ਮੈਂ ਮੋੜਿਆ ਜਮਾ।
ਚੱਲ ਫਿਰ ਲਿਖਾਈ ਵੀ ਕਰਾਊਗਾ।
ਤੂੰ ਪੈਸੇ ਯਾਰ ਤੂੰ ਵੀ ਪੈਸੇ ਲਾਏ ਆ, ਆਪਾਂ ਮੈਂ ਝੂਠ ਨਹੀਂ ਮਾਰਿਆ 5 ਰੁਪਈਆ ਵਾਸਤੇ, ਤੂੰ ਵੀ ਲਾਏ ਪੈਸੇ ਨੇ।
ਉਹ ਮੈਂ ਖਬਰਾਂ ਅੰਤ ਤੇ ਹੋ ਕੇ ਲਾ ਕੇ ਮੁੜ ਗਿਆ, ਤੂੰ ਦਿੱਤੀ ਨਹੀਂ।
ਸਾਰਾ ਹੀ ਲਾਉਂਦੇ ਆ,
हमने दे दे दांत।
ਆਹ।
दांत नहीं है।
ਉਹ ਦੰਦ ਮੇਰੇ ਵੀ ਹੈ ਨਹੀਂ ਗਿਆ ਵੇ, ਦੰਦ ਮੈਂ ਲਾ ਕੇ ਵਿਖਾਣਾ, ਮੇਰੇ ਵੀ ਹੈ ਨਹੀਂ ਗੇ।
ਦਿਸੀ
ਉਹ ਮੇਰੇ ਵੀ ਨਹੀਂ, ਮੈਂ ਲਾ ਕੇ ਵਿਖਾ ਦਿੰਦਾ।
ਸਹੀ ਗੱਲ।
ਚੱਲ ਲਿਖਾਈ ਕਰਾ ਦੀ ਯਾਰ, ਤੂੰ ਕਰਾ ਦੀ।
ਬਸ ਜਾ ਕਰਾ ਲੈ।
ਠੀਕ ਹੈ।
ਕਿਉਂ?
ਠੀਕ ਹੈ ਯਾਰ, ਠੀਕ ਹੈ ਯਾਰ।
ਆਪਣੇ ਲੱਗਿਆ ਤੇ ਦੇਣੀ ਪਈ ਕਿ ਨਹੀਂ?
ਯਾਰ ਮੈਂ ਇਹਨੂੰ ਆਪਾਂ ਝੂਠ, ਯਾਰ ਗੱਲ ਸੁਣ, ਮੈਂ ਝੂਠ ਮਾਰਿਆ ਜੇ ਗੱਲ ਸੁਣ।
ਨਹੀਂ, ਇਹਨੇ ਆਖਿਆ ਕਹਿੰਦਾ 11।
ਯਾਰ ਆਪਾਂ ਝੂਠ ਨਹੀਂ ਮਾਰਿਆ, ਰੁਪਈਏ ਵੀ ਰੱਖ ਲੈ, ਤੇਰੇ ਨਾਲ ਮਾਣ ਆ ਤੁਹਾਡਾ।
ਇਹ ਐਂ ਹੀ ਹੁੰਦਾ, ਜਦੋਂ ਅੰਤ ਤੇ ਹੋ ਕੇ ਮੁੜ ਜਾਂਦਾ, ਮੈਂ ਕਿਹਾ ਜਾਂ ਤਾਂ ਇਹ ਦੇ ਦੂਗਾ ਤੇ ਜਾਂ ਫਿਰ ਹੁਣ ਬੈਠਾ ਰਹੂਗਾ।
ਮੈਂ ਤਾਂ ਉੱਥੇ ਬੈਠਾ ਹੀਗਾ।
ਕਿਉਂ ਬਈ?
ਇਹਦੇ ਉਹ ਕਰਮਾ
ਲਾ ਵੀ ਬੱਕਰੀ ਹੁਣ ਤੁਹਾਨੂੰ ਦਿਖਾ ਦਿੰਨੇ ਆ, ਇਹਦੇ ਆਪਾਂ ਹੀ ਲਾਏ ਸੀ 11,500।
ਹਾਂ, ਨਹੀਂ ਨਹੀਂ, ਆਪਾਂ ਝੂਠ ਨਹੀਂ ਮਾਰਨਾ।
11.5 ਦੀ ਵੀ ਕਰਾ ਦੇ।
ਤੇ 11.5 ਦੀ ਬਾਈ ਨੇ ਦੇਤੀ ਆ। ਇੱਕ ਬੱਚਾ ਮਗਰ ਚਿੱਟੀ ਅੱਖ ਦਾ।
4-5 रुपए लगी है मगर नहीं दांत लगाओ।
ਉਹ ਦੰਦ ਭੈਣ ਚੋ, ਇਹ ਗੱਲ ਸੁਣ, 25,000 ਦਾ ਮਾਲ ਸੀ, ਮੈਂ ਗੱਡੀ ਤੇ ਲਿਆਉਂਦਾ।
ਚਲਾ ਲਿਖਾਈ।
ਲਓ ਵੀ ਆਹ ਬੱਚਾ ਚਿੱਟੀ ਅੱਖ ਦਾ ਹੈ। ਅੱਖ ਨਹੀਂ ਵਿਖਾਉਂਦਾਗਾ ਭੈਣਾ ਹੀ ਆਵਾ।
ਵੇਖ ਲੈਂਦੇ, ਵੇਖ ਲੈਂਦੇ, ਮੇਰੇ ਕੋਲ ਦੂਜਾ ਇਹ ਵਾਲੀ ਆ, ਦੂਜੇ ਛੋਟੇ ਕੰਨਾਂ ਵਾਲੀ ਆ ਮਾਲ।
ਫੜੀ। ਐ ਇਹਦੀ ਅੱਖ ਚਿੱਟੀ ਆ। ਤੇ ਦੂਜਾ ਭੱਜ ਗਿਆ, ਉਹ ਥੱਲੇ ਲੁਕਿਆ ਬੈਠਾ ਥੱਲੇ, ਉਹ ਖੜਾ। ਲੱਤ ਫੜ ਲਾ। ਤਾਂ ਵੀ 11.5 ਦੀ ਹੋ ਗਈ। ਬਸ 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 ਬਸ।
ਲੈਂਦਾ।
ਛੱਡ ਦੇ, ਛੱਡ ਦੇ। ਐ
20,000 ਦਾ।
ਲਓ ਵੀ ਮਿੱਤਰੋ, ਅੱਜ ਦਿਨ ਬੁੱਧਵਾਰ ਆ ਤੇ ਬੁੱਧਵਾਰ ਦੇ ਬੁੱਧਵਾਰ, ਹਰ ਬੁੱਧਵਾਰ ਦੋਸਤੋ ਬੱਕਰਾ ਮੰਡੀ ਲੱਗਦੀ ਆ ਬਰਗਾੜੀ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ। ਤੇ ਬਾਈ ਪਿੰਡ ਕਿਹੜਾ ਆਪਣਾ?
ਢਲਵਾਂ ਕਲਾਂ ਬਈ।
ਢਲਵਾਂ ਕਲਾਂ ਤੋਂ ਬਾਈ ਲੈ ਕੇ ਆਇਆ ਦੋ ਬੱਕਰੇ, ਇੱਕ ਕਾਲਾ ਡੱਬਾ ਹੈ ਤੇ ਇੱਕ ਸ਼ੇਰਾ ਹੈ। ਬਾਈ ਕੀ ਮੰਗਿਆ ਦੋਵਾਂ ਦਾ?
22,000 ਰੁਪਇਆ।
22,000। ਜੱਗੇ ਬਾਈ ਕੀ ਲਾਇਆ?
ਕੁਛ ਨਹੀਂ ਲਾਇਆ ਬਈ।
ਲਾ ਫਿਰ।
10,000 ਦੇ ਪਾ।
10,000 ਦਾ ਤੇਰਾ ਧੱਕਾ ਤੇ 22,000 ਦਾ ਤੇਰਾ ਵੀ ਧੱਕਾ। ਜੱਗਿਆ ਸਾਈ ਕੱਢ।
ਤੂੰ ਆਪਦੇ ਹਿਸਾਬ ਨਾਲ, ਤੈਨੂੰ ਪਤਾ ਨਾ ਕਿੰਨੇ ਦੀ ਚੀਜ਼ ਵੇਚ ਕੇ ਜਾਈਦੀ ਅੱਗੇ, ਜਿਹੋ ਜੀ ਚੀਜ਼ ਆ ਉਹ ਜੀ ਵੇਚ ਜਾਈਦੀ ਆਪਾਂ, ਠੀਕ ਆ ਨਾ? ਧੱਕਾ।
ਸਹੀ ਆ, ਸਹੀ ਆ।
ਤੂੰ ਜਿਵੇਂ ਕਰ ਦਿੰਦਾ, ਆਪਾਂ ਉਹ ਵੀ ਵੇਚ ਦਿੰਨੇ ਹੈਗੇ। ਜੇ ਯਾਰ ਜੋੜੀ ਜੋੜੀ ਲਏਗਾ ਤਾਂ ਮੈਨੂੰ ਵੀ ਪੜਤਾ ਵੇ, ਜੇ ਕੱਲਾ ਕੱਲਾ ਲਏਗਾ ਤਾਂ ਫਿਰ ਤੈਨੂੰ ਵੀ ਉਹੋ ਜਿਹਾ ਹੀ ਪੈਣਾ।
ਲੈ ਜੋੜੀ ਕਰ ਕਿਵੇਂ ਲਾ ਦੱਸ।
ਜੋੜੀ ਇਹਨੂੰ ਲਾਏ ਆ ਪੈਸੇ।
ਉਹ ਅੱਗ ਉਹ ਲੱਗਾ ਤੇ ਆਪਾਂ ਲੱਗਾ ਗੱਲ ਉਹ ਹੁਣ ਜਟਾ।
ਹਾਂ ਬਈ।
ਫਿਰ ਕੀ ਐ ਮੈਂ
ਬੋਲ, ਬੋਲੀ ਚ ਦੱਸ, ਬੋਲੀ ਚ, ਬੋਲੀ ਚ, ਬੋਲੀ ਚ, ਬੋਲੀ ਚ ਦੱਸੀ।
ਤੂੰ ਕੀ ਲਾਉਣੇ ਆ ਹੁਣ ਦੱਸ, ਬੋਲ।
13 ਲੈ ਤੂੰ 500 ਰੁਪਏ ਦੇ ਹੋਰ।
ਜਾ ਯਾਰ ਵੀ ਮੈਂ ਆਪਾਂ ਤੈਨੂੰ ਕਹਿਣਾ ਹੀ ਨਹੀਂ ਗਾ, ਤੂੰ ਮੁੜ ਕੇ ਨੇੜੇ ਨਾ ਕਰੀ ਬਾਈ ਬਣ ਕੇ।
ਬਾਲਿਆਂ ਚਮੜੂਗਾ, ਬਾਲਾ ਹੀ ਪਰਾ ਹੋਊਗਾ।
ਉਹ ਨਹੀਂ ਯਾਰ, ਮਹਿੰਗੇ ਪੈ ਜੂ, ਮਹਿੰਗੇ ਪੈ ਜੂ।
ਇਹਦੇ ਚ ਕੀ ਹੈ?
ਲਿਖਾਈ ਕਰਾ ਦੇ ਫਿਰ।
ਨਹੀਂ ਨਹੀਂ,
ਲਿਖਾਈ ਆਪੋ ਆਪਣੀ। ਚੱਲ ਠੀਕ ਹੈ ਯਾਰ।
ਦੇਣੇ ਨਹੀਂ ਬਈ ਇੰਨੇ ਦੇ, ਇੰਨੇ ਦੇ ਦੇਣੇ ਨਹੀਂ ਗੁੱਪੀ।
ਹਾਂ।
ਦੇਣੇ ਨੀ ਇੰਨੇ ਦੇ। ਆਪਾਂ ਦੱਸਤਾ, ਆਪਾਂ ਮੈਨੂੰ ਇੱਕ ਗੱਲ ਹੀ ਦੱਸਤੀ ਆਪਾਂ ਬਾ, ਠੀਕ ਹੈ ਨਾ?
ਜਾ ਹੁਣ।
ਕੀ ਬਣਿਆ ਬਾਈ?
ਕੱਚਾ ਨਹੀਂ ਆਖਿਆ।
14,000 ਲਾਦਾ ਬੰਦਾ।
ਉਹ ਪਤਾ ਸਾਡੇ ਤੇ ਨਾ ਕਹਿੰਦਾ 500 ਪਾ ਦਾ, ਚੱਲ ਕੀ ਹੁੰਦਾ, ਚੱਲ 500।
ਆਪਦੀ ਆਪਦੀ ਹੁੰਦੀ ਹੈ ਲਿਖਾਈ।
ਸੌਦਾ ਹੋ ਗਿਆ 5000 ਦਾ ਬਾਈ।
ਠੀਕ ਆ ਜੀ।
5000 ਦਾ ਹੋ ਗਿਆ। ਹੁਣ ਕਹਿੰਦਾ, ਮੈਂ ਕਿਹਾ ਤੂੰ ਤੇਰੀ ਲਿਖਾਈ ਕਿ ਮੈਂ ਆਪਦੀ ਕਰੂੰਗਾ।
ਸਹੀ ਆ।
ਸਹੀ ਹੈ ਨਾ?
ਉਹ ਬਾਈ 100 ਹੀ ਲੱਗਣਾ ਯਾਰ, ਮੈਂ ਦੇ ਦੂੰਗਾ ਲਿਖਾਈ, ਤੂੰ ਨਾ ਦੇਈ।
ਇਹ ਜਵਾਨ ਤੇ ਰਵੇ, ਇਹਨੂੰ ਪੁੱਛੇ ਚਾਹ ਪੀਂਦੇ ਨੇ ਕੀ ਆਖਿਆ ਸੀਗਾ?
ਮੇਰੀ ਗੱਲ ਤਾਂ ਸੁਣ ਲਾ।
ਹਾਂ, ਗੱਲ ਇਹ ਹੋਈ ਆ, ਉਹ ਚਾਹ ਪੀਂਦੇ ਦੱਸ ਕੀ ਆਖਿਆ ਸੀਗਾ?
ਇੱਧਰ ਤਾਂ ਸੁਣ ਗੱਲ, ਮੈਂ ਦੇ ਦੂੰਗਾ ਲਿਖਾਈ, ਤੁਸੀਂ ਨਾ ਦਿਓ ਜੀ।
ਲਿਖਾਈ ਨਹੀਂ ਲਿਖਾਈ, ਉਹ ਗੱਲ 100 ਦੀ ਗੱਲ ਹੈਗੀ, ਜਿਹੜੀ ਬੰਦਾ ਜਵਾਨ ਹੋਣਾ ਮੁੱਕਰੇ।
ਹਾਂ, ਇਹ ਤੇਰੀ ਗੱਲ ਸਹੀ।
ਹਾਂ।
ਚੱਲ ਕੋਈ ਨਹੀਂ।
ਕਿਆ ਬੂਰੇ ਜੇ ਲੋਟ ਕਿਵੇਂ ਆਈ ਜਾਂਦੇ ਆ?
ਬੂਰੇ ਨਹੀਂ ਆ, ਮੁਰਗੀ ਵਾਲੇ।
ਉਹ ਮਸ਼ੀਨ ਆ ਜਿਹੜੀ।
ਉਹ ਨਵੀਂ ਆ, ਹਨੇਰੇ 'ਚ ਛਾਪੇ ਆ।
ਮੇਰੇ ਸਾਥ ਨੂੰ ਮੈਂ ਛੱਡਿਆ ਨਹੀਂ ਉੱਥੇ ਅੱਜ ਕਹਿਣ ਲੱਗ 3 ਵਜੇ ਲੱਗ ਗਿਆ ਮੈਂ।
ਚਾਰ ਹੀ ਹੋਇਆ।
ਚੱਕ।
ਕਿਹੜੇ ਦਾ ਹੋਇਆ ਦੱਸੀ ਬਾਈ?
ਇਹਦਾ ਹੋਇਆ।
ਪੰਜ ਦਾ ਕਰਤਾ ਪੂਰੇ ਦਾ?
ਹਾਂ ਬਾਈ।
ਲਓ ਵੀ ਆਹ ਬੱਚਾ ਪੂਰੇ 5000 ਦਾ ਕਰਤਾ, ਗੁਰੂ ਕੇ ਕੋਠੇ ਵਾਲਿਆਂ ਨੇ ਲੈ ਲਿਆ ਬਾਈ ਦਰਸ਼ਨ ਰਾਣੇ।
2 3 4 2
ਥੋੜੇ ਇਹਨੇ ਨਹੀਂ ਗਿਣੇ ਜਾਂਦੇ।
4 ਚਾਰ ਹੋਇਆ ਬਾਈ, ਆਹ ਦੇਖ ਲੈ।
ਹਾਂ। ਨਹੀਂ ਨਹੀਂ।
ਨਹੀਂ।
ਇੱਧਰ ਨੂੰ ਰਹਿ ਤੂੰ, ਕੋਈ ਨਹੀਂ ਗਿਣ ਲੂਗਾ।
ਜਵਾਕ।
ਜਾਂ ਪਰਲੇ ਪਾਸੇ ਜਵਾਕ ਆ ਤਾਂ ਉਧਰ ਨੇੜੇ ਜਾ ਖਾਂ।
ਸੂਰੇ ਵਾਲੇ ਆਈ ਹੋਈ ਸੀਗੀ।
ਆ ਲੈ ਲੈ, ਕੋਈ ਗੱਲ।
ਨੇੜੇ ਹੋ ਜਾ ਉਧਰ ਫਿਰ, ਇੱਥੇ ਖੜਾ ਕੀ ਕਰਦਾ ਮੂਹਰੇ ਹੋ ਕੇ?
10 ਨੋਟ ਗਿਣ।
ਆ ਲੈ, ਮੈਂ ਤੇਰੇ ਵੀਡੀਓ ਬਣੀ ਜਾਂਦੀ ਆ, ਕੋਲੇ ਆ।
ਨਹੀਂ ਨਹੀਂ, ਹੋਣੀ ਗੱਲ।
ਨਹੀਂ ਨਹੀਂ, ਕਿਉਂ ਵੀ ਆ?
ਨਹੀਂ ਨਹੀਂ, ਬੰਦੀ ਵੀਡੀਓ ਬੰਦੀ। ਲਾ ਸੱਤ ਕਿੰਨੇ ਕਿੰਨੇ ਲਾਉਣਾ ਬੋਲ।
ਹੈ?
ਕਿੰਨੇ ਕਿੰਨੇ ਲਾਵੇਂ? ਚਾਰ ਹੋਇਆ ਤਾਂ ਬੋਲ।
ਐਨੂੰ।
ਫੜ ਇੱਕ ਮਿੰਟ ਰੋਕ।
ਹੁਣ ਤਾਂ ਦੇ ਹੀ ਦਿੱਤੇ ਆ, ਹੁਣ ਤਾਂ ਪਾਤੇ ਆ ਵਿੱਚ।
ਨਾ ਪਾਈ ਨਹੀਂ, ਕੁਛ ਨਹੀਂ ਪਾਏ, ਪੂਰੇ ਪੰਜ ਦੋ ਨੋਟ ਤੇ ਨੰਗੇ ਇਹ।
ਉਹ ਨੰਗੇ ਮੈਨੂੰ ਪਤਾ ਲੱਗ ਗਿਆ, ਚੱਲ ਕੋਈ ਨਹੀਂ, ਆ ਜਾ ਇੱਧਰ ਲੱਗਣ।
ਉਹ ਗਿਣ ਲੈ ਯਾਰ।
ਉਹ ਤੂੰ ਗਿਣ ਲਾ ਯਾਰ, ਕਿਉਂ ਐਵੇਂ ਚੱਕਰਾਂ 'ਚ ਪਾਈ ਜਾਂਦਾ ਸਾਰਿਆਂ ਨੂੰ?
ਉਹਦਾ ਪੰਜ ਗਿਣ ਕੇ ਪਿਆ ਹੋਣਾ।
ਹੁਣ 10 ਕਰੂਗਾ ਇਹ।
ਘਰ ਪੂਰੇ।
ਇੱਕ ਮਿੰਟ। ਇੱਕ ਦੋ
ਹੁਣ ਕਰੀ।
ਹਾਂ।
ਤਿੰਨ।
ਕਿਵੇਂ ਬਾਅਦ ਹੁਣ ਸ਼ਰਤ ਲਾਈ ਜਾਂਦੇ,
ਹੁਣ ਸ਼ਰਤ ਲਾਈ ਜਾਂਦੇ ਯਾਰ, ਦੋ ਨੰਗੇ ਲੱਗੇ।
ਦੋ ਤਾਂ ਭੱਜ ਗਿਆ।
ਉਹ ਲਾਉਂਦਾ ਸੀ, ਦੋ ਨੰਗੇ ਸੀ।
ਲਾਉਂਦਾ ਸੀ।
ਇੱਥੇ ਐ ਨੂੰ ਮੂੰਹ ਕਰ, ਐ ਨੂੰ ਮੂੰਹ ਕਰ, ਕਰ ਫੜੀ ਕਰਾਈ ਤੂੰ ਇਹਨੂੰ। ਇੱਥੇ ਫੜ ਕੇ ਰੱਖ ਇਹਨੂੰ।
ਫੜ ਕੇ ਨਹੀਂ ਕਰਦੇ ਯਾਰ।
ਉਹ ਭੁਲੇਖਾ ਪੈ ਜਾਂਦਾ ਤੈਨੂੰ ਫਿਰ ਕਿਹੜਾ।
500 ਦਾ ਦੇ
ਲਿਖਾਈ ਕਰਾ ਹੁਣ ਆਦੀ ਦੋ ਥਾਂ ਦਾ ਭੱਜਿਆ।
ਲੈ ਬੱਕਰਾ ਕਿਹੜਾ ਵਿਖਾ ਦਿਓ ਦੁਬਾਰਾ ਫੇਰ। ਲੈ ਪਰੇ ਹੋ ਜਾ ਹੁਣ, ਪੈਸੇ ਲੈ ਕੇ ਵੀ ਨਹੀਂ ਪਾਸੇ ਹੁੰਦਾ।
ਨਹੀਂ, ਪੈਸੇ ਦੇ ਕੇ ਨਹੀਂ ਇਹਨਾਂ ਸ਼ਰਤਾਂ ਲਈ ਜਾਂਦੇ 10,000 ਚਾਰ।
ਆ ਲੈ ਬਾਈ।
ਆ ਮਾਰ ਹੱਥ ਫਿਰ ਦੁਬਾਰਾ।
ਕਿਹੜਾ ਪਿੰਡ ਆ ਆਪਣਾ ਬਾਈ?
ਦਲ ਸਿੰਘ ਵਾਲਾ ਬਾਈ।
ਦਲ ਸਿੰਘ ਵਾਲੇ ਤੋਂ ਬਾਈ ਆਏ ਸੀਗੇ ਤੇ ਪੈਸੇ ਬਾਈਆਂ ਹਰਾਂ ਨੇ ਦੇਤੇ ਆ ਤੇ ਬੱਕਰਾ ਖਰੀਦ ਲਿਆ।
ਹਾਂਜੀ, ਠੀਕ ਹੈ।
ਗੁਰੂ ਕੇ ਕੋਠੇ ਵਾਲੇ ਦਰਸ਼ਨ ਨੇ ਲੈ ਲਿਆ। ਖੋਲ ਲਾ ਬਾਈ ਦਰਸ਼ਨ ਬੱਕਰਾ, ਖੋਲ ਲਾ, ਮੁੜ ਕੇ ਨਾ ਆਖੀ ਬੱਕਰਾ ਵੱਧ ਗਿਆ ਮੇਰਾ।
ਉਹ ਬੱਚੀ ਪੰਜ ਦੇ ਵਿੱਚ
ਆ ਕਿੰਨੇ ਦਾ? ਇੱਧਰ ਹੋ ਜਾ ਹੁਣ ਤਾਂ। ਹੈ
ਆ ਵਿੱਚ ਹੈ।
ਇਹ।